ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਉੱਤਰੀ ਭਾਰਤ ਦੀ ਉੱਤਰੀ ਜ਼ੋਨ ਦੀ ਜਿਹੜੀ ਕੌਂਸਲ ਮੀਟਿੰਗ ਹੈ, ਉਹ ਹਰਿਆਣੇ ਦੇ ਸ਼ਹਿਰ ਫਰੀਦਾਬਾਦ 'ਚ ਹੋਈ, ਜਿਹਦੀ ਪ੍ਰਧਾਨਗੀ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿੱਤ ਸ਼ਾਹ ਨੇ ਕੀਤੀ। ਇਹ ਜਿਹੜੇ ਇੱਧਰਲੇ ਸੂਬੇ ਹੈ, ਹਰਿਆਣਾ, ਪੰਜਾਬ, ਹਿਮਾਚਲ, ਹੋਰ, ਇਹਨਾਂ ਦੀ ਸਾਂਝੀ ਮੀਟਿੰਗ ਸੀਗੀ। ਜਿਹੜੇ ਅੰਤਰਰਾਜੀ ਮੁੱਦੇ ਹੈ ਉਹਨਾਂ 'ਤੇ ਇਹਦੇ 'ਤੇ ਗੱਲਬਾਤ ਹੁੰਦੀ ਹੈ ਅਤੇ ਹੋਰ ਵੀ ਹੈ। ਉੱਥੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਨੇ ਪੰਜਾਬ ਦੇ ਤਿੰਨ ਚਾਰ ਮੁੱਦਿਆਂ ਦੀ ਗੱਲ ਕੀਤੀ ਹੈ। ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਸੈਨੇਟ ਦੇ ਵਿੱਚ ਕੇਂਦਰ ਸਰਕਾਰ ਨੇ ਦਖਲਅੰਦਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਦੇ ਸੰਦਰਭ 'ਚ ਉਹਨਾਂ ਨੇ ਮੰਗ ਕੀਤੀ ਕਿ ਇਹਦੀਆਂ ਚੋਣਾਂ ਦਾ ਐਲਾਨ ਛੇਤੀ ਕੀਤਾ ਜਾਵੇ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਦਿੱਤਾ ਜਾਵੇ। ਜਿੰਨਾ ਚਿਰ ਨਹੀਂ ਦਿੱਤਾ ਜਾਂਦਾ ਉਨਾ ਚਿਰ ਉੱਥੇ ਜਿਹੜੇ EMPLOYEES ਹੈ ਉਹਨਾਂ ਦੀ ਰੇਸ਼ੋ ਸੱਠ ਤੇ ਚਾਲੀ ਦੀ ਰੱਖੀ ਜਾਵੇ, ਯੂਟੀ ਕੈਡਰ ਨਾ ਹੋਵੇ, ਕਹਿਣ ਦਾ ਭਾਵ। ਅਤੇ ਬੀ ਬੀ ਐਮ ਬੀ ਦਾ ਜਿਵੇਂ ਪਹਿਲਾਂ ਹੁੰਦਾ ਸੀ ਵੀ ਇੱਕ ਮੈਂਬਰ ਐਡਮਿਨਿਸਟ੍ਰੇਸ਼ਨ ਪੰਜਾਬ ਦਾ ਅਤੇ ਇੱਕ ਹਰਿਆਣੇ ਦਾ, ਉਹੀ ਬਹਾਲ ਕੀਤਾ ਜਾਵੇ ਵਗੈਰਾ, ਇਹ ਗੱਲਾਂ ਉਹਨਾਂ ਨੇ ਰੱਖੀਆਂ। ਅਤੇ ਆਮ ਆਪਾਂ ਕਹਿੰਦੇ ਹਾਂ ਵੀ ਮੈਂ ਜਾਨਵਰ ਦਾ ਨਾਂ ਨਹੀਂ ਲੈਂਦਾ, ਅੱਗੇ ਬੀਨ ਵਜਾਉਣਾ ਕੋਈ ਫਾਇਦਾ ਨਹੀਂ ਹੁੰਦਾ। ਅਤੇ ਅਮਿੱਤ ਸ਼ਾਹ ਜੀ ਨੇ ਇਹਨਾਂ ਗੱਲਾਂ 'ਚੋਂ ਕਿਸੇ ਦਾ ਵੀ ਕੋਈ ਜਵਾਬ ਨਹੀਂ ਦਿੱਤਾ, ਚੁੱਪ ਵੱਟਣਾ ਹੀ ਇੱਕੋ ਇੱਕ ਆਪਣਾ ਭਲਾ ਸਮਝਿਆ ਚੁੱਪ ਵੱਟਣ 'ਚ। ਅਤੇ ਉਹ ਉੱਥੇ ਸਗੋਂ ਜਿਹੜਾ ਹੈ ਵੀ ਜਿਹੜੇ ਜਿਹੜੇ ਬੰਦਿਆਂ ਨੇ ਅੱਤਵਾਦੀ ਹਮਲਾ ਕੀਤਾ ਦਿੱਲੀ ਦੇ ਵਿੱਚ, ਜਿਹਦੇ ਜਿਹਦੇ 'ਚ ਨਿਰੋਲ ਅਮਿੱਤ ਸ਼ਾਹ ਦੀ ਜ਼ਿੰਮੇਵਾਰੀ ਹੈ ਕਿ ਉਹਦੀਆਂ ਏਜੰਸੀਆਂ ਕੀ ਕਰਦੀਆਂ ਸੀ, ਸੁੱਤੀਆਂ ਪਈਆਂ ਸੀ ਵੀ ਐਡੀ ਵੱਡੀ ਗੱਲ ਹੋ ਗਈ, ਪਹਿਲਾਂ ਇੱਕ ਦਿਨ ਪਹਿਲਾਂ ਇੰਨਾ ਵੱਡਾ ਵਿਸਫੋਟਕ ਸਮੱਗਰੀ ਉੱਥੋਂ ਬਰਾਮਦ ਹੁੰਦੀ ਹੈ ਅਤੇ ਫਿਰ ਵੀ ਤੁਹਾਡੀਆਂ ਏਜੰਸੀਆਂ ਸੁੱਤੀਆਂ ਪਈਆਂ ਸੀ ਅਤੇ ਐਡਾ ਵੱਡਾ ਕਾਰਾ ਹੋ ਗਿਆ, ਇੰਨੀਆਂ ਜਾਨਾਂ ਚਲੀਆਂ ਗਈਆਂ। ਉਹਦੇ 'ਤੇ ਹੀ ਆਪਣਾ ਬਿਆਨ ਦੇਣਾ ਉਹਨਾਂ ਨੇ ਚੰਗਾ ਸਮਝਿਆ ਅਤੇ ਉਹਨੇ ਕਿਹਾ ਵੀ ਦਿੱਲੀ ਧਮਾਕੇ ਦੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਪਤਾਲ ਚੋਂ ਵੀ ਕੱਢ ਕੇ ਲੈ ਆਵਾਂਗੇ, ਛੱਡਾਂਗੇ ਨਹੀਂ, ਇਹ ਸਿਰਫ ਗੱਲਾਂ ਨੇ। ਅਤੇ ਉਹ ਜਿਹੜੇ ਹੈ ਹੁਣ ਤੱਕ ਕਿਸੇ ਦਾ ਵੀ ਅਸਲ 'ਚ, ਚਾਹੇ ਉਹ ਪਹਿਲਾਂ ਆਪਣੇ ਜਿਹੜਾ ਬਾਲਾ ਆਪਣੇ ਦੂਸਰਾ ਜੰਮੂ ਕਸ਼ਮੀਰ 'ਚ ਸੀ ਆਰ ਪੀ ਐਫ ਦੇ ਜਵਾਨ ਮਰੇ ਉਹਨਾਂ ਦਾ, ਫਿਰ ਪਹਿਲਗਾਮ ਦਾ ਅਤੇ ਬਹੁਤ ਸਾਰੇ ਹੋਰ ਦਾ, ਅੱਜ ਤੱਕ ਕੋਈ ਸੁਰ ਪਤਾ ਨਹੀਂ ਦੱਸ ਸਕੇ ਉਹ। ਅਤੇ ਹਾਂ, ਮੰਤਰੀ ਨੇ ਬਿਆਨ ਹੈ, ਬਿਆਨ ਦੇ ਕੇ ਬੱਲੇ ਬੱਲੇ ਹੈ। ਅਤੇ ਇਹ ਜਿਹੜੇ ਪੰਜਾਬ ਦੇ ਮੁੱਦੇ ਹੈ ਇਹਨਾਂ 'ਤੇ ਚੁੱਪ ਵੱਟੀ ਹੈ, ਅਸੀਂ ਉਹਨਾਂ ਦੀ ਸਖਤ ਨਿਖੇਧੀ ਕਰਦੇ ਹਾਂ। ਅਤੇ ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਵਾਈਸ ਚਾਂਸਲਰ ਹੈ, ਉਸ ਨੇ ਇੱਕ ਇੰਟਰਵਿਊ ਦੇ ਵਿੱਚ ਜਿਹੜਾ ਹੈ ਬੜੀਆਂ ਹੀ ਝੂਠ ਮਾਰਨ ਵਾਲੀਆਂ ਗੱਲਾਂ ਕੀਤੀਆਂ ਨੇ। ਉਹ ਕਹਿੰਦੇ ਹੈ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਚੱਲ ਰਿਹਾ ਹੈ, ਇਹ ਮੋਰਚਾ ਅਸਲ 'ਚ ਵਿਦਿਆਰਥੀ ਨਹੀਂ, ਕੋਈ ਬਾਹਰੀ ਤਾਕਤਾਂ ਚਲਾ ਰਹੀਆਂ ਨੇ। ਕਮਾਲ ਹੋ ਗਈ।
ਇਹ ਚੰਗਾ ਗਿਆਨ ਦਿੱਤਾ। ਬਾਹਰੋਂ ਲੋਕਾਂ ਨੇ ਜਾ ਕੇ ਉਸ ਮੋਰਚੇ ਦੀ ਸਪੋਰਟ ਜ਼ਰੂਰ ਕੀਤੀ ਹੈ ਦਸ ਤਰੀਕ ਨੂੰ। ਜਦੋਂ ਤੁਹਾਡੇ ਨਾਲ ਸਮਝੌਤਾ ਹੋ ਗਿਆ ਸੀ ਕਿ ਗੇਟ ਨੰਬਰ ਦੋ ਬੰਦ ਰੱਖਾਂਗੇ, ਤੁਸੀਂ ਬੰਦ ਰੱਖਣ ਦੀ ਬਜਾਏ, ਸੌਰੀ, ਗੇਟ ਨੰਬਰ ਦੋ ਖੁੱਲ੍ਹਾ ਰੱਖਾਂਗੇ, ਬਾਕੀ ਬੰਦ ਰਹਿਣਗੇ, ਤੁਸੀਂ ਉਹਨੂੰ ਬੰਦ ਕਰ ਦਿੱਤਾ ਤੇ ਬੜੇ ਬੜੇ ਲੋਕਾਂ ਨਾਲ ਉੱਥੇ ਬੇ ਜਿਹੜਾ ਬਹੁਤ ਬੇਇੱਜ਼ਤੀ ਵਾਲਾ ਜਿਹੜਾ ਵਰਤਾਓ ਆਇਆ ਉਹ ਕੀਤਾ ਹੈ। ਬਾਅਦ ਦੇ ਵਿੱਚ ਇੱਕ ਵੀਡੀਓ ਵੀ ਸ਼ਾਮਲ ਹੋਈ ਜਿਹਦੇ ਵਿੱਚ ਪੰਜਾਬ ਦੇ ਇੱਕ ਸੀਨੀਅਰ I S ਅਫਸਰ ਰਹੇ ਸਵਰਨ ਸਿੰਘ ਬੋਪਾਰਾਏ, ਜਿਹੜੇ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹੇ, ਉਹ ਤਿੰਨ ਚਾਰ ਜਣੇ ਜਾਂਦੇ ਆ ਤੇ ਉਹਨਾਂ ਨਾਲ ਉਹ ਬਹਿਸੀ ਜਾਂਦੇ ਆ, ਕਹਿੰਦੇ ਨਹੀਂ ਅਸੀਂ ਨਹੀਂ ਖੋਲ੍ਹਣਾ ਗੇਟ ਕੋਈ ਵੀ, ਤੁਹਾਨੂੰ ਜਾਣ ਹੀ ਨਹੀਂ ਦੇਣਾ। ਮਤਲਬ ਇਹ ਤੇ ਉਹ ਜੇ ਫਿਰ ਲੋਕ ਧੱਕੇ ਨਾਲ ਗਏ ਆ ਤਾਂ ਪੰਜਾਬੀਆਂ ਦਾ ਅਧਿਕਾਰ ਸੀਗਾ। ਦੂਜਾ ਕਿ ਵੀ ਉਹ ਜਿਹੜੇ ਮੁੰਡੇ ਆ ਉਹ ਤਾਂ ਇਹ ਕਹਿੰਦੇ ਆ ਵੀ ਅਸੀਂ ਤਾਂ ਫਸੇ ਹੋਏ ਆ, ਫੈਸਲੇ ਤਾਂ ਕਿਤੋਂ ਹੋਰ ਹੀ ਹੋ ਕੇ ਆਉਂਦੇ ਆ, ਐਂ ਕਿਵੇਂ ਆਉਂਦੇ ਆ ਹੋਰ ਹੋ, ਵਿਦਿਆਰਥੀਆਂ ਨੇ ਹੀ ਕਿਹਾ ਹੋਇਆ ਹੈ। ਤੇ ਫਿਰ ਉਹ ਕਹਿੰਦੀ ਸੈਨੇਟ ਚੋਣਾਂ ਦਾ ਫੈਸਲਾ ਕਿਹੜਾ ਇੱਕ ਦਿਨ 'ਚ ਹੋ ਜਾਣਾ। ਤੇ ਉਹ ਹੁਣ ਅਸੀਂ ਚਾਂਸਲਰ ਸਾਹਿਬ ਨੂੰ ਭੇਜਿਆ ਹੋਇਆ, ਹਾਲਾਂਕਿ ਭੇਜਣ ਦੀ ਲੋੜ ਨਹੀਂ, ਯੂਨੀਵਰਸਿਟੀ ਦਾ ਕੈਲੰਡਰ ਕਹਿੰਦਾ ਕਿ ਵਾਈਸ ਚਾਂਸਲਰ ਹੀ ਅਧਿਕਾਰਤ ਹੈ ਇਹਦੇ ਲਈ। ਜੇ ਰਵਾਇਤ ਹੈ ਤਾਂ ਤੁਸੀਂ ਇਹ ਗੱਲ ਟੇਕ ਅਪ ਕਰੋ ਮਸਲਾ ਵੀ ਸਾਡੇ ਗੜਬੜ ਹੋ ਰਹੀ ਹੈ, ਵੀ ਵਾਈਸ ਚਾਂਸਲਰ ਜਿਹੜਾ ਚਾਂਸਲਰ ਹੈ ਛੇਤੀ ਮਨਜ਼ੂਰੀ ਦੇ ਦੇਵੇ। ਉਹਨੇ ਮਨਜ਼ੂਰੀ ਦੇਣੀ ਨਹੀਂ, ਕਹਿੰਦੀ ਘੰਟਿਆਂ ਬੱਧੀ ਲੱਗ ਜਾਂਦਾ। ਐਡੀ ਪੁੱਠੀ ਉਦਾਹਰਨ ਦਿੰਦੀ ਹੈ ਬੀਬੀ, ਕਹਿੰਦੀ ਜਦੋਂ ਮੈਨੂੰ ਵਾਈਸ ਚਾਂਸਲਰ ਲਾਇਆ ਤਾਂ ਉਦੋਂ ਵੀ ਫਾਈਲ ਕਦੇ ਐਜੂਕੇਸ਼ਨ ਡਿਪਾਰਟਮੈਂਟ ਚਲੀ ਗਈ, ਕਿਤੇ ਕਿਤੇ ਚਲੀ ਗਈ, ਹੁਣ ਫਾਈਲ ਕਿੱਥੇ ਜਾਣੀ ਹੈ? ਹੁਣ ਤਾਂ ਫਾਈਲ ਜਾਣੀ ਹੀ ਨਹੀਂ ਕਿਤੇ। ਸੈਨੇਟ ਦੀਆਂ ਚੋਣਾਂ ਦਾ ਐਲਾਨ ਕਰਨਾ ਤੇ ਉਹ ਡੇਟਾਂ ਐਲਾਨ ਹੋ ਜਾਣੀਆਂ ਨੇ, ਕਿਸੇ ਤੋਂ ਕੋਈ ਵੈਰੀਫਿਕੇਸ਼ਨ ਨਹੀਂ ਕਰਾਉਣੀ ਤੁਹਾਡੀ। ਉਹਦੇ 'ਚ ਸੌ ਗੱਲਾਂ ਨੇ ਵਾਈਸ ਚਾਂਸਲਰ ਲਾਉਣ 'ਚ, ਇਹਦੇ 'ਚ ਕੋਈ ਗੱਲ ਨਹੀਂ ਹੈ ਚੋਣਾਂ ਕਰਾਉਣ 'ਚ। ਇਸ ਕਰਕੇ ਦੋ ਗੈਰ ਬਰਾਬਰ ਚੀਜ਼ਾਂ ਨੂੰ ਬਰਾਬਰ ਕਰ ਰਹੀ ਹੈ। ਵਾਈਸ ਚਾਂਸਲਰ ਹੈ, ਕੰਪਿਊਟਰ ਸਾਇੰਸ ਦੀ ਅਧਿਆਪਕ ਹੈ ਤੇ ਉਹਨੂੰ ਆਹ ਗੱਲਾਂ ਦਾ ਗਿਆਨ ਨਹੀਂ ਗਾ। ਤੇ ਉਹ ਇਹਦਾ ਮਤਲਬ ਉਹਦੀਆਂ ਗੱਲਾਂ ਤੋਂ ਲੱਗਦਾ ਹੈ ਵੀ ਹਾਲੇ ਚੋਣਾਂ ਦਾ ਐਲਾਨ ਨਹੀਂ ਹੋਣਾ ਤੇ ਹਾਲੇ ਹੋਰ ਜ਼ਿਆਦਾ ਲੰਬਾ ਘੋਲ ਚੱਲੂਗਾ ਇਹ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਕੇਂਦਰੀ ਚੋਣ ਕਮਿਸ਼ਨ ਨੇ, ਭਾਰਤੀ ਚੋਣ ਕਮਿਸ਼ਨ ਨੇ ਪਿੱਛੇ ਬਾਰਾਂ ਸੂਬਿਆਂ ਦੇ ਵਿੱਚ S I R special intensive revision ਦਾ ਦੀ ਦਾ ਐਲਾਨ ਕੀਤਾ ਹੋਇਆ। ਕੇਰਲਾ 'ਚ ਰੌਲਾ ਪੈ ਰਿਹਾ, ਉੱਥੇ ਹੜਤਾਲ ਹੋ ਗਈ, ਇੱਕ ਬੰਦੇ ਦੀ ਮੌਤ ਹੋ ਗਈ ਬੀ ਐਲ ਓ ਦੀ। ਤਾਮਿਲਨਾਡੂ ਦੇ ਵਿੱਚ ਜਿਹੜੇ ਰੈਵਨਿਊ ਅਧਿਕਾਰੀ ਹੈ ਉਹਨਾਂ ਨੇ ਇਹਦਾ ਬਾਈਕਾਟ ਕਰ ਦਿੱਤਾ ਵੀ ਨਹੀਂ ਅਸੀਂ ਨਹੀਂ ਕਰਨਾ, ਸਾਡੇ ਤੇ ਵਜ਼ਨ ਜ਼ਿਆਦਾ ਹੈ ਬਿਨਾਂ ਗੱਲ ਤੋਂ ਹੀ। ਆਮ ਸਧਾਰਨ ਰਿਵੀਜ਼ਨ ਕਰੋ ਤੁਸੀਂ, ਉਹਨੂੰ ਕੋਈ ਨਹੀਂ ਬੰਦਾ ਰੋਕਦਾ। ਤੁਸੀਂ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਦਾ ਮਤਲਬ ਹੈ ਮੇਰੇ ਹੱਥ 'ਚ ਫਾਰਮ ਫੜਾਉਂਦੇ ਹੋ, ਜੇ ਮੈਂ ਫਾਰਮ ਨਹੀਂ ਭਰਦਾ ਤਾਂ ਮੈਂ ਵੋਟਰ ਨਹੀਂ ਬਣ ਸਕਦਾ। ਇਹ ਮੇਰੇ ਤੇ ਕਿਉਂ ਛੱਡਤਾ ਤੁਸੀਂ ਵੀ ਮੈਂ ਜੇ ਵੋਟਰ ਬਣਨਾ ਤਾਂ ਠੀਕ ਹੈ, ਨਹੀਂ ਬਣਨਾ ਤਾਂ ਨਹੀਂ ਸਹੀ, ਬਸ ਬਸ। ਇਹ ਤੁਹਾਡੀ ਡਿਊਟੀ ਹੈ ਵੋਟਰ ਬਣਾਉਣਾ, ਤੁਹਾਡੀ ਇਹ ਡਿਊਟੀ ਦੇ ਵਿੱਚ ਪੱਕਾ ਸ਼ਾਮਲ ਹੈ। ਜੇ ਮੈਂ ਵੋਟਰ ਨਹੀਂ ਬਣਦਾ ਤਾਂ ਤੁਹਾਡਾ ਕਸੂਰ ਹੈ ਇਹ। ਮੈਂ ਬੀ ਐਲ ਓ ਮੇਰੇ ਕੋਲ ਆਵੇ, ਮੇਰੇ ਪਾਰਟੀਕੂਲਰ ਲੈ ਕੇ ਜਾਵੇ, ਹੋਰ ਕਰੇ, ਵੈਰੀਫਾਈ ਦੇਖੇ ਵੀ ਹਾਂ ਇਹ ਠੀਕ ਹੈ, ਇੱਥੇ ਰਹਿੰਦਾ ਇਸ ਤਰ੍ਹਾਂ, ਤੇ ਉਹ ਵੋਟਰ ਬਣ ਜੇ। ਪਹਿਲਾਂ ਬਣੇ ਹੋਏ ਆ, ਬਸ ਵੈਰੀਫਾਈ ਹੀ ਕਰਦੇ ਆ, ਜਿਹੜੇ ਕੱਟਣ ਵਾਲੇ ਕੱਟੇ ਜਾਣ, ਜਿਹੜੇ ਨਵੇਂ ਜੁੜਨੇ ਨਵੇਂ ਜੁੜ ਜਾਣਗੇ। ਤੇ ਆਹ ਜਿਹੜੇ ਇਨਿਊਮਰੇਸ਼ਨ ਫਾਰਮ ਤੁਸੀਂ ਭਰਾ ਰਹੇ ਹੋ ਇਹ ਬਿਲਕੁਲ ਹੀ ਗਲਤ ਪ੍ਰੋਸੀਜਰ ਹੈ, ਸਾਰੇ ਦੇਸ਼ 'ਚ ਨਹੀਂ ਹੋਣਾ ਚਾਹੀਦਾ।
ਦੂਜੀ ਬੇਈਮਾਨੀ ਇਹ ਕਿ ਵੀ ਪਹਿਲਾਂ ਉਹਨਾਂ ਨੇ ਕਿਹਾ ਵੀ ਅਸਾਮ ਦੇ ਮੁੱਖ ਮੰਤਰੀ ਹਿਮੰਤ ਬਿਸਵਾ ਸ਼ਰਮਾ ਨੇ ਸਾਨੂੰ ਕਿਹਾ ਵੀ ਅਸੀਂ ਜਿਹੜਾ ਹੈ ਐਨ ਆਰ ਸੀ ਕਰ ਰਹੇ ਹਾਂ, ਉਹਦੇ 'ਤੇ ਹਾਲੇ ਸਾਡਾ ਕੰਮ ਚੱਲਦਾ, ਜਦੋਂ ਉਹ ਹੋ ਗਈ ਉਦੋਂ ਬਾਅਦ ਸਾਡੇ ਕਰਾ ਲਿਓ। ਹੁਣ ਹਜੇ ਐਨ ਆਰ ਸੀ ਉੱਥੇ ਹੀ ਪਈ ਹੈ, ਉਹਦਾ ਕੇਸ ਉਹਨਾਂ ਦਾ ਸੁਪਰੀਮ ਕੋਰਟ ਚੱਲਦਾ ਹੈਗਾ। ਉਹਦੇ 'ਚ ਸਾਢੇ ਉੱਨੀ ਲੱਖ ਦੇ ਕਰੀਬ ਬੰਦੇ ਜਿਹੜੇ ਹੈ ਉਹ ਉਹਨਾਂ ਨੂੰ ਗੈਰ ਭਾਰਤੀ ਮੰਨਿਆ ਹੋਇਆ, ਸਿਟੀਜ਼ਨਸ਼ਿਪ ਦਾ ਉਹ ਪ੍ਰੂਫ ਨਹੀਂ ਦੇ ਸਕੇ ਸੀ ਉਦੋਂ ਜਦੋਂ ਉਹ ਐਨ ਆਰ ਸੀ ਹੋਈ ਹੈ। ਉਹਦੇ 'ਚ ਸੱਤ ਅੱਠ ਲੱਖ ਦੇ ਕਰੀਬ ਹਿੰਦੂ ਨੇ ਅਤੇ ਉਹ ਸੁਪਰੀਮ ਕੋਰਟ 'ਚ ਪੈਂਡਿੰਗ ਹੈ। ਹੁਣ ਕੱਲ੍ਹ ਚੋਣ ਕਮਿਸ਼ਨ ਨੇ ਉਹਨਾਂ ਨੂੰ ਕਹਿ ਤਾ ਵੀ ਤੁਸੀਂ ਕਰਾ ਲਓ, ਤੁਸੀਂ ਐਸ ਆਈ ਆਰ ਨਹੀਂ ਕਰਾਉਣੀ, ਫਾਰਮ ਨਹੀਂ ਤੁਹਾਨੂੰ ਦੇਣੇ ਪੈਣੇ, ਤੁਸੀਂ ਸਪੈਸ਼ਲ ਰਿਵੀਜ਼ਨ ਕਰ ਲਓ। ਜੇ ਉੱਥੇ ਸਪੈਸ਼ਲ ਰਿਵੀਜ਼ਨ ਹੋ ਸਕਦੀ ਹੈ ਤਾਂ ਸਾਰੇ ਦੇਸ਼ 'ਚ ਸਪੈਸ਼ਲ ਰਿਵੀਜ਼ਨ ਕਿਉਂ ਨਹੀਂ ਹੋ ਸਕਦੀ? ਇਹ ਜਿਹੜਾ ਦੋਗਲਾ ਕਿਰਦਾਰ ਹੈ ਭਾਰਤੀ ਚੋਣ ਕਮਿਸ਼ਨ ਦਾ, ਬਿਲਕੁਲ ਹੀ ਨਿੰਦਣਯੋਗ ਹੈ ਅਤੇ ਇਹਦੇ 'ਤੇ ਚੱਲ ਰਿਹਾ ਲੋਕਾਂ ਦਾ ਵੀ ਇਹ ਇਹ ਇਹਨਾਂ ਚੀਜ਼ਾਂ ਦਾ ਭਾਰਤੀ ਨਾਗਰਿਕਾਂ ਨੂੰ ਮਤਲਬ ਸੰਗਿਆਨ ਲੈ ਕੇ ਇਹਦਾ ਬਾਈਕਾਟ ਕਰਨਾ ਚਾਹੀਦਾ। ਕੇਂਦਰ ਦਾ ਚੋਣ ਕਮਿਸ਼ਨ ਜਿਹੜਾ ਉਹ ਬੀਜੇਪੀ ਦੇ ਨਰੋਲ ਹੱਥ ਠੋਕਾ ਬਣਿਆ ਹੋਇਆ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ ਉਹ ਇਹ ਹੈ ਕਿ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਨੇ ਆਪਣੀ ਮੀਟਿੰਗ ਕਰਕੇ ਜਿਹੜੀ ਐਸ ਕੇ ਐਮ ਦਾ ਦਿੱਲੀ ਮੋਰਚਾ ਲੱਗਿਆ ਸੀਗਾ ਦੋ ਹਜ਼ਾਰ ਪੱਚੀ 'ਚ ਛੱਬੀ ਨਵੰਬਰ ਨੂੰ, ਉਹਦੀ ਪੰਜਵੀਂ ਵਰ੍ਹੇਗੰਢ ਮਨਾਉਣ ਦਾ ਫੈਸਲਾ ਕੀਤਾ ਹੋਇਆ। ਉਹ ਆਲ ਇੰਡੀਆ ਦਾ ਉਹਨਾਂ ਦਾ ਫੈਸਲਾ ਹੈ ਵੀ ਅੱਡ ਅੱਡ ਸੂਬਿਆਂ ਦੀਆਂ ਰਾਜਧਾਨੀਆਂ ਦੇ ਵਿੱਚ ਪ੍ਰਦਰਸ਼ਨ ਕੀਤੇ ਜਾਣਗੇ, ਮੁਜ਼ਾਹਰੇ ਕੀਤੇ ਜਾਣਗੇ, ਇਕੱਠ ਕੀਤੇ ਜਾਣਗੇ ਅਤੇ ਮੰਗਾਂ ਉਭਾਰੀਆਂ ਜਾਣਗੀਆਂ। ਪੰਜਾਬ ਦੇ ਜਿਹੜਾ ਐਸ ਕੇ ਐਮ ਦਾ ਚੈਪਟਰ ਹੈਗਾ, ਇਹਨੇ ਪੰਜਾਬ ਅਤੇ ਹਰਿਆਣੇ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਛੱਬੀ ਨਵੰਬਰ ਨੂੰ ਵੱਡਾ ਮੋਰਚਾ ਲਾਉਣ ਦਾ, ਵੱਡਾ ਇਕੱਠ ਕਰਨ ਦਾ ਫੈਸਲਾ ਕੀਤਾ ਹੈਗਾ। ਇੱਕ ਦਿਨ ਦਾ ਇਕੱਠ ਹੈ ਉਹ, ਇੱਕ ਦਿਨ ਜਾਣਾ ਅਤੇ ਆ ਜਾਣਾ, ਇਸ ਤਰ੍ਹਾਂ ਹੈਗਾ। ਅਤੇ ਇਹ ਇਸ ਦੂਜੇ ਪਾਸੇ ਮੱਧ ਪ੍ਰਦੇਸ਼ ਦੇ ਵਿੱਚ ਉੱਥੋਂ ਦੀ ਜਿਹੜੀ ਬੀਜੇਪੀ ਸਰਕਾਰ ਹੈ, ਉਸ ਨੇ ਇੱਕ ਪੰਜਾਬ ਸਰਕਾਰ ਵਰਗੀ ਲੈਂਡ ਪੂਲਿੰਗ ਸਕੀਮ ਲਿਆਂਦੀ ਸੀਗੀ। ਉਸ ਲੈਂਡ ਸਕੀਮ ਪੂਲਿੰਗ ਦੇ ਲਈ ਉਹਨਾਂ ਨੇ ਉਜੈਨ ਜਿਹੜਾ ਸ਼ਹਿਰ ਹੈਗਾ ਉਸ ਦੇ ਵਿੱਚ ਤਕਰੀਬਨ ਤੇਈ ਸੌ ਅਠੱਤਰ ਹੈਕਟੇਅਰ ਜ਼ਮੀਨ ਜਿਹੜੀ ਹੈ, ਲਗਭਗ ਪੰਜ ਹਜ਼ਾਰ ਏਕੜ ਦੇ ਨੇੜੇ ਤੇੜੇ ਇਹ ਜ਼ਮੀਨ ਜਿਹੜੀ ਹੈ ਦੋ ਹਜ਼ਾਰ ਅਠਾਈ 'ਚ ਹੋਣ ਵਾਲੇ ਕੁੰਭ ਮੇਲੇ ਦੇ ਵਾਸਤੇ ਇਨਫਰਾਸਟਰਕਚਰ ਬਿਲਡ ਕਰਨ ਲਈ ਅਕਵਾਇਰ ਕਰਨੀ ਸੀਗੀ। ਅਸੀਂ ਸਮਝਦੇ ਹਾਂ ਵੀ ਜਿਹੜੇ ਜਿੰਨੇ ਵੀ ਧਾਰਮਿਕ ਸਮਾਗਮ ਨੇ, ਸਿੱਖ ਗੁਰੂ ਸਾਹਿਬਾਨ ਦੇ ਬਹੁਤ ਸਾਰੇ ਦਿਨ ਮਨਾਏ ਜਾਂਦੇ ਆ, ਗੁਰਪੁਰਬ ਮਨਾਏ ਜਾਂਦੇ ਆ, ਹੋਰ ਨੇ, ਸਰਕਾਰ ਕਿਸੇ ਧਾਰਮਿਕ ਸਮਾਗਮਾਂ ਲਈ ਜ਼ਮੀਨਾਂ ਅਕਵਾਇਰ ਕਰਕੇ ਲੋਕਾਂ ਤੋਂ ਇਹ ਸਮਾਗਮ ਕਰਾਵੇ, ਇਹ ਅਸੀਂ ਸਮਝਦੇ ਹਾਂ ਵੀ ਕਿਸੇ ਵੀ ਧਰਮ ਲਈ ਹੋਵੇ ਚਾਹੇ, ਉਹ ਗਲਤ ਹੀ ਗਲਤ ਹੈ। ਹਾਂ, ਕੁੰਭ ਮੇਲਾ ਕੋਈ ਕਮੇਟੀ ਹੈ, ਉਹਨਾਂ ਦੇ ਆਪਣੀਆਂ ਸੰਸਥਾਵਾਂ ਨੇ, ਉਹ ਆਪਣੇ ਤੌਰ 'ਤੇ ਜ਼ਮੀਨ ਖਰੀਦ ਲੈਣ ਲੋਕਾਂ ਤੋਂ, ਵੱਖਰੀ ਗੱਲ, ਠੀਕ ਹੈ, ਉਹਨਾਂ ਨੂੰ ਅਧਿਕਾਰ ਹੈ। ਸਰਕਾਰ ਜ਼ਮੀਨ ਖਰੀਦ ਕੇ ਉੱਥੇ ਇਨਫਰਾਸਟਰਕਚਰ ਬਣਾਵੇ, ਇਹ ਬਿਲਕੁਲ ਹੀ ਗਲਤ ਹੈ। ਕਿੰਨੇ ਸਦੀਆਂ ਤੋਂ ਕੁੰਭ ਮੇਲਾ ਲੱਗਦਾ ਆ ਰਿਹਾ ਅੱਡ ਅੱਡ ਥਾਵਾਂ 'ਤੇ, ਕਦੇ ਹਰਿਦੁਆਰ ਲੱਗ ਗਿਆ, ਕਦੇ ਇੰਦੌਰ ਲੱਗ ਗਿਆ, ਕਦੇ ਨਾਸਿਕ ਲੱਗ ਗਿਆ, ਕਦੇ ਕਿਵੇਂ, ਚਾਰ ਚਾਰ ਕੁ ਥਾਵਾਂ 'ਤੇ ਲੱਗਦੇ ਆ ਇਹ। ਅਤੇ ਉਹ ਜਿਹੜਾ ਉਹਦੇ ਵਾਸਤੇ ਜੋ ਧਾਰਮਿਕ ਸੰਸਥਾਵਾਂ ਨੇ ਆਪਣਾ ਕਰਨ, ਸਰਕਾਰ ਦਾ ਇਹਦੇ 'ਚ ਕੀ ਕੰਮ ਸੀ? ਨੰਬਰ ਇੱਕ। ਦੂਜਾ, ਫਿਰ ਉਹਦੇ 'ਤੇ ਉੱਥੇ ਕਿਸਾਨਾਂ ਨੇ ਪ੍ਰੋਟੈਸਟ ਕਰਤਾ। ਜਦ ਦੇਖਿਆ ਵੀ ਇਹ ਤਾਂ ਪ੍ਰੋਟੈਸਟ ਵੱਧ ਗਿਆ, ਇਕੱਲਾ ਇੰਨੇ ਥਾਂ 'ਤੇ ਕਿਸਾਨਾਂ 'ਤੇ ਨਹੀਂ, ਇਹ ਤਾਂ ਸਾਰੇ ਦੇਸ਼ ਸੂਬੇ 'ਚ ਫੈਲੂਗਾ ਪ੍ਰੋਟੈਸਟ ਕਿਸਾਨਾਂ ਦਾ ਵੀ ਸਾਡੀਆਂ ਜ਼ਮੀਨਾਂ ਖੋਹ ਰਹੀ ਹੈ ਸਰਕਾਰ। ਤਾਂ ਫਿਰ ਉਹਨਾਂ ਨੇ ਜਿਹੜੀ ਇਹ ਨੀਤੀ ਲਿਆਂਦੀ ਸੀ ਇਹਨੂੰ ਕੱਲ੍ਹ ਖਤਮ ਕਰ ਦਿੱਤਾ, ਖਾਰਜ ਕਰ ਦਿੱਤਾ। ਸੋ ਇਹ ਅਗਲੀ ਗੱਲ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਕੇਂਦਰ ਸਰਕਾਰ ਨੇ ਜਿਹੜਾ ਮਨਰੇਗਾ ਮਜ਼ਦੂਰਾਂ ਦਾ ਜਿਹੜੇ ਕਾਰਡ ਬਣੇ ਹੋਏ ਹੈ ਉਹਨਾਂ ਦੀ ਈ ਕੇ ਵਾਈ ਸੀ ਕਰਾਈ ਹੈ, ਇਲੈਕਟ੍ਰੋਨਿਕ ਕੇ ਵਾਈ ਸੀ। ਉਹ ਪਹਿਲਾਂ ਵੀ ਉਹਦੇ 'ਤੇ ਜਿਹੜੇ ਲੋਕਾਂ ਨੂੰ ਪਹਿਲਾਂ ਰਾਸ਼ਨ ਮਿਲਦਾ ਉਹਨਾਂ ਦੀ ਕਰਾਈ ਸੀ, ਬਹੁਤ ਸਾਰੇ ਲੋਕਾਂ ਦੇ ਰਾਸ਼ਨ ਕੱਟੇ ਗਏ, ਰਾਸ਼ਨ ਕਾਰਡ। ਹੁਣ ਮਨਰੇਗਾ ਵਾਲਿਆਂ ਦੇ ਕਾਰਡ ਜਿਹੜੇ ਹੈ ਇਹ ਈ ਕੇ ਵਾਈ ਸੀ ਦਸ ਅਕਤੂਬਰ ਤੋਂ ਲੈ ਕੇ ਚੌਦਾਂ ਨਵੰਬਰ ਤੱਕ ਚੱਲੀ। ਇਸ ਦੇ ਵਿੱਚ ਸਤਾਈ ਲੱਖ ਲੋਕਾਂ ਦੇ ਮਨਰੇਗਾ ਕਾਰਡ ਕੱਟ ਦਿੱਤੇ ਗਏ ਹੈ, ਕਿਉਂਕਿ ਉਹਨਾਂ ਦੀ ਈ ਕੇ ਵਾਈ ਸੀ ਜਾਂ ਉਹ ਕਰ ਨਹੀਂ ਸਕੇ ਜਾਂ ਕਿਵੇਂ, ਜਾਂ ਸਰਕਾਰ ਦਾ ਸਿਸਟਮ 'ਚ ਕਿਤੇ ਫੇਲਿਅਰ ਹੈ ਜਾਂ ਵਾਟਐਵਰ ਉਹ। ਅਤੇ ਜਿਹੜੇ ਨਵੇਂ ਬੰਦੇ ਦਾਖਲ ਹੋਏ ਆ ਉਹ ਸਿਰਫ ਸਾਢੇ ਦਸ ਲੱਖ ਹੋਏ ਆ, ਯਾਨੀ ਕਿ ਸਤਾਰਾਂ ਲੱਖ ਬੰਦੇ ਮਨਰੇਗਾ ਦਾ ਦੇ ਵਿੱਚੋਂ ਘੱਟ ਗਏ ਇਸ ਸਮੇਂ ਦੇ ਦੌਰਾਨ। ਮੈਂ ਆਪਣੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਪੰਜਾਬ ਸਰਕਾਰ ਨੇ ਈ ਕੇ ਵਾਈ ਸੀ ਕਰਨ ਲਈ ਇੱਕ ਪੋਰਟਲ ਚਲਾਇਆ, ਉਹਦਾ ਬੜਾ ਪ੍ਰਚਾਰ ਕੀਤਾ, ਉਹਦੀਆਂ ਟੀ ਵੀ ਐਡਸ ਦਿੱਤੀਆਂ ਨੇ, ਬਹੁਤ ਕੁਛ ਕੀਤਾ। ਉਹ ਮੈਂ ਆਪਣੇ ਤੌਰ 'ਤੇ ਰਜਿਸਟਰ ਕਰ ਲਿਆ ਵੀ ਆਹ ਕਰ ਲਾਂ। ਈ ਕੇ ਵਾਈ ਸੀ ਕਰਨ ਲਈ ਮੈਨੂੰ ਕਈ ਵਾਰ ਐਫਰਟ ਕਰਨੀ ਪਈ, ਅਖੀਰ 'ਤੇ ਆ ਗਿਆ ਵੀ ਨਹੀਂ, ਤੁਸੀਂ ਖਜ਼ਾਨਾ ਦਫ਼ਤਰ ਜਾਓ, ਉੱਥੇ ਜਾ ਕੇ ਕਰਾਇਓ। ਜਾਣੀ ਮੇਰੇ ਵਰਗਾ ਅਵੇਅਰ ਬੰਦਾ ਵੀ ਜੇ ਈ ਕੇ ਵਾਈ ਸੀ ਨਹੀਂ ਕਰਾ ਸਕਦਾ ਆਪਦੀ ਪੈਨਸ਼ਨ ਦੀ, ਤਾਂ ਆਮ ਸਧਾਰਨ ਮਜ਼ਦੂਰ ਜਿਹੜਾ ਹੈ ਉਹ ਕਿਵੇਂ ਕਰਾਊਗਾ ਅਤੇ ਉਹ ਕਿੱਥੇ ਕਿੱਥੇ ਦਰ ਦਰ ਭਟਕਦਾ ਫਿਰੂਗਾ। ਇਹ ਤਰੀਕੇ ਹੀ ਗਲਤ ਨੇ। ਜਾਂ ਤੁਸੀਂ ਸਰਕਾਰੀ ਸਿਸਟਮ ਬਣਾਓ ਵੀ ਉੱਥੇ ਬੰਦਾ ਜਾਵੇ, ਕਿਸੇ ਦਾ ਕੋਈ ਪੈਸਾ ਨਾ ਲੱਗੇ ਤੇ ਨਾ ਲੱਗੇ, ਉੱਥੇ ਬੈਠ ਕੇ ਜੋ ਡਾਕੂਮੈਂਟ ਹੈ ਅਗਲਾ ਦਿਖਾ ਦੇਵੇ ਪਿੰਡ ਪੱਧਰ 'ਤੇ, ਫਿਰ ਠੀਕ ਹੈ। ਤੁਹਾਡਾ ਤਰੀਕਾ ਗਲਤ ਹੈ। ਇਸ ਲਈ ਤੁਸੀਂ ਜਾਣਬੁੱਝ ਕੇ ਪ੍ਰਚਾਰ ਕਰਨਾ ਚਾਹੁੰਦੇ ਹੋ ਵੀ ਅਸੀਂ ਆਹ ਸਕੀਮਾਂ ਚਲਾਉਂਦੇ ਹਾਂ, ਪਰ ਉਹਨਾਂ 'ਚ ਲੋਕਾਂ ਨੂੰ ਬੈਨੀਫਿਟ ਦੇਣਾ ਨਹੀਂ ਚਾਹੁੰਦੇ। ਅਸੀਂ ਇਹ ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।